ਅਮਰੀਕਾ ਦੇ ਵਿੱਚ ਜਿੰਨੇ ਵੀ ਇਲੀਗਲ ਇਮੀਗ੍ਰੈਂਟਸ ਦਾਖਲ ਹੁੰਦੇ ਨੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਜਿਹੜੀ ਹੈ ਉਹ ਟੈਕਸਾਸ ਦੇ ਵਿੱਚ ਜਿਹੜੀ ਹੈ ਉਹ ਆਉਂਦੀ ਹੈ। ਟੈਕਸਾਸ ਦਾ ਬਾਰਡਰ ਜਿਹੜਾ ਹੈ ਮੈਕਸੀਕੋ ਦੇ ਬਾਰਡਰ ਦੇ ਨਾਲ ਲੱਗਦਾ ਹੈ ਔਰ ਵੱਡੀ ਗਿਣਤੀ ਦੇ ਵਿੱਚ almost thousands of people every single day, ਹਰ ਰੋਜ਼ ਹਜ਼ਾਰਾਂ ਲੋਕ ਜਿਹੜੇ ਨੇ ਉੱਥੋਂ ਐਂਟਰ ਕਰਦੇ ਨੇ। ਲੇਕਿਨ ਟੈਕਸਾਸ ਦੇ ਜਿਹੜੇ ਗਵਰਨਰ ਨੇ ਮਿਸਟਰ ਐਬਟਸ, ਮਿਸਟਰ ਗ੍ਰੈਗ ਐਬਟ, ਉਹਨਾਂ ਦਾ ਮੰਨਣਾ ਇਹ ਹੈ, ਪਹਿਲੀ ਗੱਲ ਤਾਂ ਉਹ ਰਿਪਬਲਿਕਨ ਨੇ, ਉਹ ਇਮੀਗ੍ਰੇਸ਼ਨ ਨੂੰ ਜਾਂ ਇਸ ਤਰ੍ਹਾਂ ਇਲੀਗਲ ਆਉਣ ਵਾਲੇ ਲੋਕਾਂ ਨੂੰ ਪਸੰਦ ਨਹੀਂ ਕਰਦੇ। ਦੂਸਰੀ ਗੱਲ ਉਹਨਾਂ ਨੇ ਇਹ ਵੀ ਕਿਹਾ ਸੀ, ਉਹ ਕਹਿੰਦੇ ਸਾਰਾ ਦਾ ਸਾਰਾ ਭਾਰ ਜਿਹੜਾ ਹੈ ਕੱਲੀ ਟੈਕਸਾਸ ਦੇ ਉੱਪਰ ਕਿਉਂ ਆਵੇ? ਜਿੰਨੇ ਵੀ ਮੇਰੇ ਕੋਲ ਇਮੀਗ੍ਰੈਂਟਸ ਆਇਆ ਕਰਨਗੇ, ਮੈਂ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ, ਮੈਂ ਉਹਨਾਂ ਨੂੰ ਜਹਾਜ਼ਾਂ ਦੇ ਵਿੱਚ ਬਿਠਾ ਕੇ ਮੈਂ ਬਾਕੀ ਅਜਿਹੀਆਂ ਸਟੇਟਸ ਦੇ ਵਿੱਚ ਭੇਜਣਾ ਹੈ ਜਿਹੜੀਆਂ ਕਿ ਰਿਪਬਲਿਕਨ ਨੇ, ਜਿਹੜੀਆਂ ਕਿ ਚਾਹੁੰਦੀਆਂ ਨੇ ਕਿ ਇੱਥੇ ਇਮੀਗ੍ਰੈਂਟਸ ਆਣ। ਉਹਨਾਂ ਨੇ ਬਹੁਤ ਬੱਸਸ ਤੇ ਬਹੁਤ ਸਾਰੀ ਜਿਹੜੇ ਪਲੇਨਸ ਨੇ ਉਹ ਕੈਲੀਫੋਰਨੀਆ ਨੂੰ ਭੇਜੇ ਸੀਗੇ, ਉਸ ਤੋਂ ਬਾਅਦ ਸ਼ਿਕਾਗੋ ਨੂੰ ਭੇਜੇ ਸੀ, ਨਿਊਯਾਰਕ ਨੂੰ ਭੇਜੇ ਸੀ। ਇਹ ਸਿਲਸਿਲਾ ਤਕਰੀਬਨ ਦੋ ਸਾਲ ਤੋਂ ਚੱਲ ਰਿਹਾ, ਲੇਕਿਨ ਹੁਣ ਇਸ ਵਕਤ ਸਿਚੁਏਸ਼ਨ ਜਿਹੜੀ ਹੈ ਉਹ ਇੱਕ ਵਾਰੀ ਸ਼ਿਕਾਗੋ ਦੇ ਵਿੱਚ ਤੇ ਨਿਊਯਾਰਕ ਦੇ ਵਿੱਚ ਇਹੋ ਜਿਹੀ ਆ ਗਈ ਸੀ, ਸ਼ਿਕਾਗੋ ਦੇ ਏਅਰਪੋਰਟ ਦੇ ਉੱਪਰ ਇਲੀਗਲ ਇਮੀਗ੍ਰੈਂਟਸ ਜਿਹੜੇ ਨੇਗੇ ਉਹ ਏਅਰਪੋਰਟ ਅਥਾਰਟੀਜ਼ ਦੇ ਵਿੱਚ ਰਹਿਣੇ ਸ਼ੁਰੂ ਹੋ ਗਏ ਸੀ। ਉੱਥੇ ਕਿੰਨੇ ਸਾਰੇ ਲੋਕਾਂ ਨੂੰ ਉਸ ਤੋਂ ਬਾਅਦ ਸ਼ੈਲਟਰ ਦੇ ਵਿੱਚ ਜਿਹੜਾ ਹੈ ਉੱਥੇ ਭੇਜਿਆ ਗਿਆ। ਲੇਕਿਨ ਹਰ ਇੱਕ ਸਟੇਟ ਹੁਣ ਇਸ ਗੱਲ ਤੋਂ ਤੰਗ ਆਈ ਹੋਈ ਹੈ ਕਿਉਂਕਿ ਉਹਨਾਂ ਦੇ ਕੋਲੇ ਇਮੀਗ੍ਰੈਂਟਸ ਬਹੁਤ ਜ਼ਿਆਦਾ ਆ ਗਏ ਨੇ ਔਰ ਨਿਊਯਾਰਕ ਦੇ ਜਿਹੜੇ ਸ਼ੈਲਟਰਸ ਨੇ ਉਹ ਬਿਲਕੁਲ ਕਹਿੰਦੇ ਜੀ ਭਰੇ ਹੋਏ ਨੇ ਇਸ ਵਕਤ। ਸੋ ਹੁਣ ਨਿਊਯਾਰਕ ਨੇ ਕੀ ਕੀਤਾ ਹੈਗਾ? ਨਿਊਯਾਰਕ ਨੇ ਹੁਣ ਪੰਤਾਲੀ ਸੌ Migrants ਨੂੰ ਇਹ ਕਿਹਾ ਜੀ ਅਸੀਂ ਤੁਹਾਨੂੰ ਵਾਪਸ ਟੈਕਸਾਸ ਸੈਂਡ ਕਰ ਰਹੇ ਹਾਂ, ਤੁਸੀਂ ਪਲੇਨ ਦੀ ਟਿਕਟ ਲੈ ਲਓ ਚਾਹੇ ਤੁਸੀਂ ਬੱਸ ਦੀ ਟਿਕਟ ਲੈ ਲਓ। ਇਹ ਸਾਰੀਆਂ ਟਿਕਟਾਂ ਜਿਹੜੀਆਂ ਹੈਗੀਆਂ ਇਹ ਨਿਊਯਾਰਕ ਦੀ ਜਿਹੜੀ ਸਟੇਟ ਹੈ ਉਹ ਪੇ ਕਰੇਗੀ, ਸਿਟੀ ਪੇ ਕਰੇਗਾ, ਲੇਕਿਨ ਤੁਸੀਂ ਦੱਸੋ ਵੀ ਤੁਸੀਂ ਕਿਸ ਤਰ੍ਹਾਂ ਵਾਪਸ ਜਿਹੜਾ ਟੈਕਸਾਸ ਦੇ ਵਿੱਚ ਪਹੁੰਚਣਾ ਹੈ। ਛੇ ਪੁਆਇੰਟ ਗਿਆਰਾਂ ਬਿਲੀਅਨ ਡਾਲਰ ਖਰਚ ਕਰ ਚੁੱਕੀ ਹੈ ਇਹ ਸਟੇਟ, ਲੇਕਿਨ ਇਸ ਤੋਂ ਬਾਅਦ ਵੀ ਇਹ ਲੋਕਾਂ ਨੂੰ ਸੈਟਲ ਨਹੀਂ ਕਰ ਸਕੀ ਹੈਗੀ। ਸਭ ਤੋਂ ਪਹਿਲਾਂ ਤਾਂ ਜਿਹੜੇ ਰਿਪਬਲਿਕਨ ਸਟੇਟਸ ਨੇ ਉਹ ਇਹ ਚਾਹੁੰਦੀਆਂ ਨੇ ਜੀ ਕਿ ਕੱਲਾ ਬੋਝ ਉਹਨਾਂ ਤੇ ਨਾ ਆਵੇ, ਲੇਕਿਨ ਜਿਹੜੀਆਂ ਬਲੂ ਸਟੇਟਸ ਨੇ ਉਹ ਘੱਟੋ ਘੱਟ ਕੋਈ ਇਨੀਸ਼ੀਏਟਿਵ ਤਾਂ ਲੈਣ। ਜੇ ਕੈਲੀਫੋਰਨੀਆ ਦੇ ਵਿੱਚ ਐਨੇ ਲੋਕ ਗਏ ਨੇ, ਜੇ ਇਲੀਨੋਇਸ ਦੇ ਵਿੱਚ ਗਏ ਨੇ, ਨਿਊਯਾਰਕ ਦੇ ਵਿੱਚ ਗਏ ਨੇ, ਆਫਟਰ ਆਲ ਉਹਨਾਂ ਨੂੰ ਸੈਟਲ ਕਰਨਾ ਉਹ ਸਟੇਟ ਦਾ ਫਰਜ਼ ਬਣਦਾ ਸੀ। ਲੇਕਿਨ ਜੀ ਤੀਹ ਹਜ਼ਾਰ ਕਹਿੰਦੇ ਜੀ ਸਾਡੇ ਕੋਲੇ ਟੈਕਸਾਸ ਤੋਂ ਨਿਊਯਾਰਕ, ਕਹਿੰਦੇ ਸਾਡੇ ਕੋਲੇ ਸਿਟੀ ਦੇ ਵਿੱਚ ਤੀਹ ਹਜ਼ਾਰ ਬੰਦਾ ਉਹਨਾਂ ਨੇ ਬੱਸਾਂ ਦੇ ਵਿੱਚ ਭਰ ਭਰ ਕੇ ਭੇਜਤਾ, ਅਸੀਂ ਵੀ ਕੀ ਕਰੀਏ? ਹੁਣ ਪੰਤਾਲੀ ਸੌ ਲੋਕ ਜਿਹੜੇ ਨੇ ਉਹਨਾਂ ਨੂੰ ਇਕੱਠਾ ਕੀਤਾ ਗਿਆ, ਇਕੱਠਾ ਕਰਕੇ ਉਹਨਾਂ ਨੂੰ ਬੱਸਾਂ ਦੇ ਵਿੱਚ ਤੇ ਪਲੇਨਸ ਦੇ ਵਿੱਚ ਬਿਠਾ ਕੇ ਵਾਪਸ ਜਿਹੜਾ ਹੈ ਟੈਕਸਾਸ ਭੇਜਣ ਦੀ ਤਿਆਰੀ ਹੋ ਰਹੀ ਹੈ। ਅੱਗੋਂ ਟੈਕਸਾਸ ਦੇ ਜਿਹੜੇ ਗਵਰਨਰ ਨੇ ਮਿਸਟਰ ਗ੍ਰੈਗ ਐਬਟ, ਉਹਨਾਂ ਨੇ ਕਿਹਾ ਜੀ ਮੈਂ ਅਸੈਪਟ ਨਹੀਂ ਕਰੂੰਗਾ।
ਉਹ ਕਹਿੰਦੇ ਮੈਂ ਕੱਲਾ ਜਣਾ ਕਿਉਂ ਇਸ ਗੱਲ ਨੂੰ ਅਸੈਪਟ ਕਰੇ, ਮੇਰੀ ਇੱਕ ਕੱਲੀ ਸਟੇਟ ਕਿਉਂ ਇਸ ਗੱਲ ਨੂੰ ਅਸੈਪਟ ਕਰੇ ਵੀ ਸਾਰੇ Migrants ਜਿਹੜੇ ਨੇ ਸਾਡੇ ਕੋਲੇ ਆਣ, ਅਸੀਂ ਉਹਨਾਂ ਨੂੰ ਇੱਥੇ ਰੱਖੀਏ, ਉਸ ਤੋਂ ਬਾਅਦ ਉਹਨਾਂ ਨੂੰ ਖਵਾਈਏ ਪਿਆਈਏ, ਉਸ ਤੋਂ ਬਾਅਦ ਉਹਨਾਂ ਦੇ ਅਸਾਈਲਮ ਕੇਸਿਸ ਕਰੀਏ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਸੈਟਲਮੈਂਟ ਜਿਹੜੀ ਹੈ ਉਹਦੇ ਤੇ ਪੈਸੇ ਲਗਾਈਏ, ਅਸੀਂ ਕਿਉਂ ਕੱਲੇ ਜਣੇ ਕਰੀਏ? ਵੈਲ, New York ਹੈ ਜਿਹੜਾ ਜੀ, ਉਹ ਕਹਿੰਦੇ ਜੀ ਸਾਡੇ ਕੋਲੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦਾ ਸ਼ੈਲਟਰ ਦਾ ਸਟੇ ਐਕਸਪਾਇਰ ਹੋ ਚੁੱਕਿਆ, ਅਸੀਂ ਬੱਸਾਂ ਤਿਆਰ ਕੀਤੀਆਂ ਹੋਈਆਂ ਨੇ। ਉਥੋਂ ਦੇ ਮੇਅਰ ਮਿਸਟਰ ਐਡਮਸ ਨੇ ਜਿਹੜੇ ਉਹ ਹਜ਼ਾਰਾਂ ਲੋਕਾਂ ਦੀ ਵਾਪਸੀ ਹੁਣ ਕਰ ਰਹੇ ਨੇ। ਉਹ ਕਹਿੰਦੇ ਭਾਵੇਂ ਮੈਂ ਇਲੀਨੋਇਸ ਭੇਜਾਂ, ਭਾਵੇਂ ਮੈਂ ਫਲੋਰੀਡਾ ਭੇਜਾਂ, ਕੋਲੋਰਾਡੋ ਭੇਜਾਂ, ਲੇਕਿਨ ਮੈਂ New York ਤੋਂ ਇਹਨਾਂ ਲੋਕਾਂ ਨੂੰ ਭੇਜਣਾ ਚਾਹੁੰਦਾ। ਇਸ ਵਾਰੀ ਜੇ New York ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇਲੈਕਸ਼ਨਸ ਹੋਈ ਸੀ, ਇਕਨੋਮੀ ਤੇ ਮਾਈਗ੍ਰੇਸ਼ਨ, ਇਹ ਦੋ ਚੀਜ਼ਾਂ ਉਹਨਾਂ ਦੀਆਂ ਮੇਨ ਸੀਗੀਆਂ। ਦੋ ਸਾਲ ਪਹਿਲਾਂ ਗੱਲਾਂ ਹੋਰ ਸੀ, ਲੇਕਿਨ ਬੰਦਾ ਤਾਂ ਘਰ ਦੇ ਵਿੱਚ ਇੱਕ ਆ ਜੇ ਤਾਂ ਉਹਨੂੰ ਸੰਭਾਲਣਾ ਔਖਾ ਹੈ। New York ਸਿਟੀ ਦੇ ਵਿੱਚ ਤੀਹ ਹਜ਼ਾਰ ਲੋਕ, ਔਰ ਇਸ ਵਕਤ ਜੀ ਵੈਸੇ ਤਾਂ ਆਪਣੇ ਆਪ ਨੂੰ ਉਹ ਬਹੁਤ ਕਹਿੰਦੇ ਨੇ ਜੀ ਅਸੀਂ ਡੈਮੋਕ੍ਰੈਟ ਹਾਂ, ਅਸੀਂ ਲੋਕਾਂ ਦੇ ਹੱਕ ਦੇ ਵਿੱਚ ਹਾਂ, ਲੇਕਿਨ ਇਸ ਵਕਤ ਉਹਨਾਂ ਨੇ ਵੀ ਹੱਥ ਖੜੇ ਕਰਤੇ ਨੇ, ਉਹਨਾਂ ਨੇ ਵੀ ਲੋਕਾਂ ਨੂੰ ਵਾਪਸ ਜਿਹੜਾ ਹੈ ਉਹ ਭੇਜਣਾ ਸ਼ੁਰੂ ਕਰਤਾ ਹੈ। ਇਹ ਅਸਾਈਲਮ ਸੀਕਰ ਨੇ, ਇਹ ਲੋਕ ਕਿਸੇ ਨਾ ਕਿਸੇ ਤਰੀਕੇ ਰਾਜਸੀ ਸ਼ਰਨ ਮੰਗਦੇ ਨੇ, ਇਹ ਉੱਥੇ ਆਉਣਾ ਚਾਹੁੰਦੇ ਨੇ, ਇਹ ਉੱਥੇ ਰਹਿਣਾ ਚਾਹੁੰਦੇ ਨੇ, ਕੰਮ ਕਰਨਾ ਚਾਹੁੰਦੇ ਨੇ। ਲੇਕਿਨ ਹੁਣ ਅਮਰੀਕਾ ਕੈਨੇਡਾ ਵਿੱਚ ਦੋਨੋਂ ਸਰਕਾਰਾਂ ਦੇ ਹੱਥ ਖੜੇ ਹੋਏ ਵੇ ਨੇ। ਉਹ ਕਹਿੰਦੇ ਹੁਣ ਅਸੀਂ ਕਿੰਨੇ ਕੁ ਲੋਕਾਂ ਨੂੰ ਸੈੱਟ ਕਰ ਸਕਦੇ ਹਾਂ, ਸਾਰੀ ਦੁਨੀਆ ਜੇ ਉੱਠ ਕੇ ਸਿਰਫ ਅਮਰੀਕਾ ਕੈਨੇਡਾ ਵਿੱਚ ਪਹੁੰਚ ਜਾਏਗੀ, ਕਹਿੰਦੇ ਅਸੀਂ ਕਰੀਏ ਵੀ ਕੀ?